ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਸਰੀਰ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਇਹ ਤਿੰਨ ਕੰਮ ਕਰ ਲਓ, ਤੁਹਾਡੇ ਦੁੱਖ ਦਰਦ ਛੂ ਮੰਤਰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਸ katha vichar ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣੀ ਹੈ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਜੀ ਕਿ ਜਿਨ੍ਹਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ ਉਹ ਇਹ ਤਿੰਨ ਕੰਮ ਜ਼ਰੂਰ ਕਰ ਲੈਣ, ਫਿਰ ਵੇਖਿਓ ਪਰਮ ਪਿਤਾ ਪਰਮੇਸ਼ਰ ਜੀ ਦੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਵੇਗੀ ਕਿ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ, ਤੁਹਾਡੀ ਜ਼ਿੰਦਗੀ ਵਿੱਚ ਸੁੱਖ ਆ ਜਾਵੇਗਾ। ਸਾਧ ਸੰਗਤ ਜੀ, ਅੱਜ ਕੱਲ੍ਹ ਹਰ ਦੂਜੇ ਬੰਦੇ ਦੀ ਜ਼ਿੰਦਗੀ ਵਿੱਚ ਇੱਕ ਵੱਡੀ ਸਮੱਸਿਆ ਹੈ ਅਤੇ ਉਹ ਹੈ ਸਰੀਰ ਦਾ ਦਰਦ। ਕਦੇ ਗੋਡਿਆਂ ਦਾ ਦਰਦ, ਕਦੇ ਕਮਰ ਦਾ ਦਰਦ, ਕਦੇ ਸਿਰ ਦਾ ਦਰਦ। ਸਾਧ ਸੰਗਤ ਜੀ, ਲੱਗਦਾ ਹੈ ਜਿਵੇਂ ਉਮਰ ਤੋਂ ਪਹਿਲਾਂ ਹੀ ਸਰੀਰ ਥੱਕ ਗਿਆ ਹੋਵੇ। ਤਾਂ ਸਾਧ ਸੰਗਤ ਜੀ, ਡਾਕਟਰੀ ਦਵਾਈਆਂ ਲੈ ਕੇ ਲੋਕ ਸਿਰਫ ਕੁਝ ਘੰਟਿਆਂ ਦਾ ਆਰਾਮ ਤਾਂ ਪਾ ਲੈਂਦੇ ਹਨ, ਪਰ ਸਾਧ ਸੰਗਤ ਜੀ, ਉਹਨਾਂ ਦੀ ਸਮੱਸਿਆ ਜੜ੍ਹ ਤੋਂ ਖਤਮ ਨਹੀਂ ਹੁੰਦੀ। ਤੇ ਫਿਰ ਸਾਧ ਸੰਗਤ ਜੀ, ਦਰਦ ਸਿਰਫ ਸਰੀਰ ਵਿੱਚ ਨਹੀਂ ਹੁੰਦਾ, ਸਗੋਂ ਇਹਦਾ ਅਸਰ ਸਾਡੇ ਮਨ ਤੇ ਵੀ ਹੁੰਦਾ ਹੈ। ਸਾਡਾ ਮਨ ਵੀ ਅੰਦਰੋਂ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਜਦੋਂ ਸਰੀਰ ਦੁਖਦਾ ਹੈ ਮਨ ਭਾਰੀ ਹੋ ਜਾਂਦਾ ਹੈ। ਜਦੋਂ ਮਨ ਭਾਰੀ ਹੋ ਜਾਵੇ ਤਾਂ ਘਰ ਵਿੱਚ ਖੁਸ਼ੀ ਟਿਕ ਹੀ ਨਹੀਂ ਸਕਦੀ। ਜੋ ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਤਿੰਨ ਅਜਿਹੇ ਕੰਮਾਂ ਦੇ ਬਾਰੇ, ਜੋ ਕਿ ਸਰੀਰ ਦੇ ਦਰਦ ਨੂੰ ਦੂਰ ਕਰਨ ਦੇ ਨਾਲ-ਨਾਲ ਤੁਹਾਡੇ ਮਨ ਨੂੰ ਵੀ ਸ਼ਾਂਤੀ ਦੇਣਗੇ, ਜ਼ਿੰਦਗੀ ਨੂੰ ਵੀ ਖੁਸ਼ਹਾਲੀ ਦੇ ਸਕਦੇ ਹਨ। ਸਾਧ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਅੱਗੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ ਤੇ ਨਾਲ ਹੀ ਨਾਲ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਸਾਧ ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਕਿ ਦਰਦ ਸਿਰਫ ਸਰੀਰ ਦੀ ਗੱਲ ਨਹੀਂ ਹੁੰਦੀ, ਸਗੋਂ ਉਹ ਭਾਰ ਵੀ ਹੁੰਦਾ ਹੈ ਜੋ ਅਸੀਂ ਆਪਣੇ ਅੰਦਰ ਹਰ ਰੋਜ਼ ਸਾਂਭ ਕੇ ਰੱਖਦੇ ਹਾਂ। ਸੰਗਦਿਲੀ, ਤਣਾਅ, ਚਿੰਤਾ, ਗੁੱਸਾ ਤੇ ਮਾੜੇ ਖਿਆਲ ਜਾਂ ਸਭ ਅੰਦਰੋਂ ਐਨਰਜੀ ਨੂੰ ਬੰਨ੍ਹ ਕੇ ਰੱਖਦੇ ਹਨ। ਇਹ ਸਾਡੇ ਮਨ ਨੂੰ ਫਿਰ ਦੁਖੀ ਕਰ ਦਿੰਦੇ ਹਨ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਜ਼ਿੰਦਗੀ ਇੰਨੀ ਤੇਜ਼ ਹੈ ਕਿ ਬੰਦਾ ਆਪਣੇ ਲਈ ਇੱਕ ਸਾਹ ਲੈਣ ਦਾ ਵੀ ਸਮਾਂ ਨਹੀਂ ਕੱਢ ਪਾਉਂਦਾ। ਫਿਰ ਵੀ ਅਸੀਂ ਇਹ ਉਮੀਦ ਕਰਦੇ ਹਾਂ ਬਿਨਾਂ ਸ਼ਾਂਤੀ, ਬਿਨਾਂ ਸਾਦਗੀ ਦੇ ਸਾਡਾ ਸਰੀਰ ਤਾਂ ਸਿਹਤਮੰਦ ਕਿਵੇਂ ਰਹੇ। ਸਾਧ ਸੰਗਤ ਜੀ, ਇਹ ਹੋ ਨਹੀਂ ਸਕਦਾ ਕਿ ਜੇਕਰ ਅਸੀਂ ਕਾਹਲੀ ਵਿੱਚ ਹੋਵਾਂਗੇ ਤਾਂ ਸਾਡਾ ਸਰੀਰ ਵੀ ਤੰਦਰੁਸਤ ਨਹੀਂ ਹੋਵੇਗਾ। ਜੇਕਰ ਸਾਡਾ ਸਰੀਰ ਤੰਦਰੁਸਤ ਨਹੀਂ ਹੋਵੇਗਾ ਫਿਰ ਸਾਡਾ ਮਨ ਵੀ ਤੰਦਰੁਸਤ ਨਹੀਂ ਹੁੰਦਾ।
ਕਿਉਂਕਿ ਸਾਧ ਸੰਗਤ ਜੀ, ਸਾਡੇ ਪੁਰਾਣੇ ਬਜ਼ੁਰਗ ਆਖਦੇ ਹਨ, ਜੋ ਸਿਹਤ ਹੈ ਇਹ ਸ਼ਾਂਤੀ ਅਤੇ ਸਾਦਗੀ ਵਿੱਚ ਵਸਦੀ ਹੈ। ਪਰ ਅੱਜ ਦੇ ਜ਼ਮਾਨੇ ਵਿੱਚ ਅਸੀਂ ਸਾਦਗੀ ਤੋਂ ਦੂਰ ਹੋ ਚੁੱਕੇ ਹਾਂ, ਟੁੱਟ ਚੁੱਕੇ ਹਾਂ। ਅਸੀਂ ਆਪਣੇ ਸਰੀਰ ਨੂੰ ਮਸ਼ੀਨ ਸਮਝ ਲਿਆ ਹੈ ਤੇ ਮਸ਼ੀਨ ਦੀ ਤਰ੍ਹਾਂ ਉਸ ਦੀ ਦੇਖਭਾਲ ਨਹੀਂ ਕਰਦੇ। ਅੱਜ ਦਾ ਵਿਸ਼ਾ ਤੁਹਾਡੇ ਲਈ ਬੜਾ ਹੀ ਖਾਸ ਹੈ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਐਸੇ ਤਿੰਨ ਕੰਮ ਸਾਂਝੇ ਕਰਨ ਵਾਲੇ ਹਨ ਜੋ ਬੜੇ ਹੀ ਸੌਖੇ ਤੇ ਬੜੇ ਪ੍ਰਭਾਵਸ਼ਾਲੀ ਹਨ। ਇਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਦੇ ਹਾਂ ਤਾਂ ਸਿਰਫ ਸਾਡਾ ਦਰਦ ਹੀ ਨਹੀਂ, ਸਗੋਂ ਮਨ ਦਾ ਭਾਰੀਪਣ, ਮਨ ਦੀ ਚਿੰਤਾ ਤੇ ਪਰੇਸ਼ਾਨੀ ਵੀ ਦੂਰ ਹੋ ਜਾਵੇਗੀ। ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ ਹੈ ਹਰ ਘੜੀ ਹਰ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਲੈਣਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਉਸ ਕੰਮ ਦੀ ਜੋ ਸਰੀਰ ਅਤੇ ਮਨ ਦੋਹਾਂ ਦਾ ਸਭ ਤੋਂ ਵੱਡਾ ਇਲਾਜ ਹੈ, ਉਹ ਹੈ ਸਾਧ ਸੰਗਤ ਜੀ ਪਰਮਾਤਮਾ ਦਾ ਨਾਮ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਹੈ, ਨਾਮ ਜਪਣ ਨਾਲ ਸੁੱਖ ਤੇ ਸ਼ਾਂਤੀ ਮਿਲਦੀ ਹੈ। ਜਦੋਂ ਸਰੀਰ ਵਿੱਚ ਦਰਦ ਹੁੰਦਾ ਹੈ, ਸਭ ਤੋਂ ਪਹਿਲਾਂ ਮਨ ਕਮਜ਼ੋਰ ਹੋ ਜਾਂਦਾ ਹੈ। ਬੰਦਾ ਸੋਚਦਾ ਹੈ, ਹੁਣ ਇਹ ਦਰਦ ਮੇਰਾ ਪਿੱਛਾ ਨਹੀਂ ਛੱਡੇਗਾ। ਪਰ ਸਾਧ ਸੰਗਤ ਜੀ, ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ ਤਾਂ ਸਾਧ ਸੰਗਤ ਜੀ, ਇਹ ਨਾਮ ਦੀ ਅਜਿਹੀ ਸ਼ਕਤੀ ਹੁੰਦੀ ਹੈ ਜੋ ਸਾਡੇ ਅੰਦਰ ਦੀ ਸਾਰੀ ਨਕਾਰਾਤਮਕਤਾ ਨੂੰ ਬਾਹਰ ਕੱਢ ਦਿੰਦੀ ਹੈ। ਵਾਹਿਗੁਰੂ ਦਾ ਨਾਮ ਸਿਰਫ ਇੱਕ ਸ਼ਬਦ ਨਹੀਂ, ਸਗੋਂ ਇੱਕ ਰੌਸ਼ਨੀ ਹੈ ਜੋ ਮਨ ਦੇ ਹਨੇਰੇ ਨੂੰ ਖਤਮ ਕਰਕੇ ਸਰੀਰ ਨੂੰ ਹੌਲਾ ਕਰ ਦਿੰਦੀ ਹੈ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਦਿਲ ਵਿੱਚ ਅਹਿਸਾਸ ਲੈ ਕੇ ਆਓ ਕਿ ਮੇਰੇ ਨਾਲ ਮੇਰਾ ਵਾਹਿਗੁਰੂ ਹੈ। ਜਦੋਂ ਤੁਸੀਂ ਕੰਮ ਕਰਦੇ ਹੋ, ਚੱਲਦੇ ਹੋ, ਬੈਠਦੇ ਹੋ, ਹਰ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ ਕਰੋ। ਸਾਧ ਸੰਗਤ ਜੀ, ਇਹ ਜਾਪ ਸਿਰਫ ਜੀਭ ਨਾਲ ਨਹੀਂ, ਸਗੋਂ ਆਪਣੇ ਦਿਲ ਨਾਲ ਤੇ ਮਨ ਨਾਲ ਵੀ ਕਰਨਾ ਹੈ। ਜੇ ਤੁਸੀਂ ਦਰਦ ਵਿੱਚ ਹੋ ਤਾਂ ਚੁੱਪਚਾਪ ਬੈਠ ਕੇ ਅੱਖਾਂ ਬੰਦ ਕਰ ਲਓ, ਹੌਲੀ ਹੌਲੀ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਮਨ ਨੂੰ ਅਹਿਸਾਸ ਹੋਵੇਗਾ ਕਿ ਸਰੀਰ ਦਾ ਦਰਦ ਹੌਲੀ ਹੌਲੀ ਮਨ ਤੱਕ ਨਹੀਂ ਪਹੁੰਚ ਰਿਹਾ। ਇਹ ਨਾਮ ਤੁਹਾਡੇ ਅੰਦਰ ਇੱਕ ਅਜਿਹੀ ਸ਼ਕਤੀ ਜਗਾਉਂਦਾ ਹੈ ਜੋ ਤੁਹਾਨੂੰ ਨਾ ਸਿਰਫ ਸਰੀਰਕ ਤੌਰ ਤੇ ਸਗੋਂ ਮਾਨਸਿਕ ਤੌਰ ਤੇ ਵੀ ਮਜ਼ਬੂਤ ਬਣਾ ਦੇਵੇਗਾ। ਸਾਧ ਸੰਗਤ ਜੀ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਨਾਮ ਜਪੋ, ਸਰੀਰ ਵਿੱਚ ਸੁੱਖ ਅਤੇ ਸ਼ਾਂਤੀ ਆ ਜਾਵੇਗੀ। ਇਸ ਲਈ ਹਰ ਘੜੀ ਹਰ ਸਾਹ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਦੂਜਾ ਜਿਹੜਾ ਕੰਮ ਹੈ ਉਹ ਹੈ ਸਵੇਰੇ ਤੁਸੀਂ ਧੁੱਪ ਦਾ ਸੇਕਣਾ। ਸਾਧ ਸੰਗਤ ਜੀ, ਸਾਡਾ ਸਰੀਰ ਪ੍ਰਕਿਰਤੀ ਨਾਲ ਭਾਵ ਕਿ ਕੁਦਰਤ ਨਾਲ ਜੁੜਿਆ ਹੋਇਆ ਹੈ। ਸੂਰਜ ਦੀ ਰੌਸ਼ਨੀ ਸਿਰਫ ਧਰਤੀ ਨੂੰ ਹੀ ਨਹੀਂ, ਸਾਡੇ ਸਰੀਰ ਤੇ ਮਨ ਨੂੰ ਵੀ ਜਗਾਉਂਦੀ ਹੈ। ਪਰ ਅੱਜ ਕੱਲ੍ਹ ਜ਼ਿੰਦਗੀ ਵਿੱਚ ਅਸੀਂ ਕੁਦਰਤ ਤੋਂ ਦੂਰ ਹੋ ਚੁੱਕੇ ਹਾਂ, ਟੁੱਟ ਚੁੱਕੇ ਹਾਂ। ਸਾਰਾ ਦਿਨ ਏਸੀ ਵਾਲੇ ਕਮਰਿਆਂ ਵਿੱਚ, ਬੰਦ ਘਰਾਂ ਵਿੱਚ, ਸਕਰੀਨ ਦੇ ਸਾਹਮਣੇ ਜਾਂ ਮੋਬਾਇਲ ਦੇ ਸਾਹਮਣੇ ਬੈਠੇ ਰਹਿੰਦੇ ਹਾਂ ਤਾਂ ਸਾਧ ਸੰਗਤ ਜੀ, ਸੂਰਜ ਦੀ ਇੱਕ ਕਿਰਨ ਵੇਖਣ ਦਾ ਸਾਡੇ ਕੋਲ ਸਮਾਂ ਹੀ ਨਹੀਂ ਹੁੰਦਾ।
ਪਰ ਸਾਧ ਸੰਗਤ ਜੀ, ਸੂਰਜ ਦੀ ਧੁੱਪ ਸਾਡੇ ਸਰੀਰ ਲਈ ਅੰਮ੍ਰਿਤ ਵਾਂਗ ਕੰਮ ਕਰਦੀ ਹੈ। ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਸਰੀਰ ਵਿੱਚ ਵਿਟਾਮਿਨ ਡੀ ਦੀ ਪੂਰਤੀ ਹੁੰਦੀ ਹੈ, ਸਾਡੇ ਖੂਨ ਨੂੰ ਅੰਦਰੋਂ ਸ਼ੁੱਧ ਕਰਦੀ ਹੈ ਅਤੇ ਸਰੀਰ ਵਿੱਚ ਜੰਮੀ ਹੋਈ ਗੰਦਗੀ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ। ਸੋ ਇਸ ਲਈ ਸਾਧ ਸੰਗਤ ਜੀ, ਸਵੇਰੇ ਤੁਸੀਂ ਪੰਦਰਾਂ ਵੀਹ ਮਿੰਟ ਸਵੇਰ ਦੀ ਧੁੱਪ ਵਿੱਚ ਖੜ੍ਹੇ ਹੋ ਕੇ ਸਾਹ ਲੈਣੇ ਹਨ। ਤੁਹਾਡੇ ਸਰੀਰ ਵਿੱਚ ਇੱਕ ਨਵੀਂ ਊਰਜਾ ਆਵੇਗੀ ਅਤੇ ਨਾਲ ਨਾਲ ਤੁਸੀਂ ਸਵੇਰੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਤੁਸੀਂ ਵੇਖੋਗੇ ਕਿ ਗੋਡਿਆਂ ਦਾ ਦਰਦ ਤੇ ਕਮਰ ਦਾ ਦਰਦ ਜਾਂ ਫਿਰ ਮੋਢਿਆਂ ਵਿੱਚ ਜੋ ਵੀ ਦਰਦ ਸੀ, ਉਹ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਸਰੀਰ ਵਿੱਚ ਰੌਸ਼ਨੀ ਤੇ ਸਰੀਰ ਦੇ ਅੰਦਰ ਇੱਕ ਨਵੀਂ ਗਰਮਾਹਟ ਪੈਦਾ ਹੋਵੇਗੀ, ਸਾਡੀਆਂ ਮਾਸਪੇਸ਼ੀਆਂ ਨੂੰ ਜੋ ਹੌਲਾ ਕਰ ਦੇਵੇਗੀ, ਸਾਡੇ ਸਰੀਰ ਨੂੰ ਦਰਦ ਨੂੰ ਘਟਾ ਦੇਵੇਗੀ। ਤੇ ਨਾਲ ਹੀ ਸਾਧ ਸੰਗਤ ਜੀ, ਤੁਸੀਂ ਸਵੇਰੇ ਜਦੋਂ ਧੁੱਪ ਵਿੱਚ ਬੈਠੋਗੇ, ਤੁਹਾਡਾ ਮਨ ਵੀ ਸ਼ਾਂਤ ਹੋ ਜਾਵੇਗਾ। ਤੁਸੀਂ ਪੰਛੀਆਂ ਦੀ ਚਹਿਕ ਚਹਾੜ ਦੀ ਆਵਾਜ਼ ਵੀ ਸੁਣੋਗੇ ਤੇ ਕੁਦਰਤ ਦੀ ਸੁੰਦਰਤਾ ਨੂੰ ਮਹਿਸੂਸ ਕਰੋਗੇ। ਸਾਧ ਸੰਗਤ ਜੀ, ਇਹ ਸਭ ਕੁਝ ਮਿਲ ਕੇ ਸਾਡੇ ਮਨ ਦੀ ਚਿੰਤਾ ਅਤੇ ਤਣਾਅ ਨੂੰ ਘਟਾ ਦਿੰਦਾ ਹੈ। ਸਾਧ ਸੰਗਤ ਜੀ, ਸਾਡੇ ਬਜ਼ੁਰਗ ਆਖਦੇ ਹਨ, ਸੂਰਜ ਦੀ ਰੌਸ਼ਨੀ ਵਿੱਚ ਸਿਹਤ ਵਸਦੀ ਹੈ। ਇਸ ਲਈ ਹਰ ਸਵੇਰੇ ਥੋੜ੍ਹਾ ਸਮਾਂ ਧੁੱਪ ਵਿੱਚ ਜ਼ਰੂਰ ਬਿਤਾਉਣਾ ਹੈ। ਸਾਧ ਸੰਗਤ ਜੀ, ਅਗਲਾ ਤੀਸਰਾ ਜੋ ਕੰਮ ਹੈ, ਗੁਣਗੁਣੇ ਪਾਣੀ ਨਾਲ ਸਰੀਰ ਦੀ ਸਫਾਈ ਕਰਨਾ। ਸਾਡੇ ਸਰੀਰ ਵਿੱਚ ਬਹੁਤ ਸਾਰੇ ਦਰਦਾਂ ਦਾ ਜੋ ਕਾਰਨ ਹੈ, ਸਰੀਰ ਵਿੱਚ ਜੰਮੀ ਹੋਈ ਗੰਦਗੀ ਹੈ। ਜਦੋਂ ਸਰੀਰ ਦੀਆਂ ਨਾੜੀਆਂ ਵਿੱਚੋਂ ਖੂਨ ਦੀ ਗਤੀ ਹੌਲੀ ਹੋ ਜਾਂਦੀ ਹੈ, ਮਾਸਪੇਸ਼ੀਆਂ ਤੇ ਜੋੜਾਂ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਗੁਣਗੁਣਾ ਪਾਣੀ ਇਸ ਸਮੱਸਿਆ ਦਾ ਸਭ ਤੋਂ ਸੌਖਾ ਤੇ ਪ੍ਰਭਾਵਸ਼ਾਲੀ ਹੱਲ ਹੈ। ਜਿਵੇਂ ਸਾਧ ਸੰਗਤ ਜੀ, ਗੁਣਗੁਣੇ ਪਾਣੀ ਨਾਲ ਕੱਪੜੇ ਧੋਣ ਨਾਲ ਉਹ ਸਾਫ਼ ਸੁਥਰੇ ਤੇ ਚਮਕਦਾਰ ਹੁੰਦੇ ਹਨ, ਤਿਵੇਂ ਹੀ ਗੁਣਗੁਣਾ ਪਾਣੀ ਸਰੀਰ ਦੀਆਂ ਨਾੜੀਆਂ ਨੂੰ ਸਾਫ਼ ਕਰਦਾ ਹੈ, ਖੂਨ ਦੀ ਗਤੀ ਨੂੰ ਤੇਜ਼ ਕਰਦਾ ਹੈ ਤੇ ਸਾਡੀਆਂ ਮਾਸਪੇਸ਼ੀਆਂ ਨੂੰ ਹੌਲਾ ਕਰ ਦਿੰਦਾ ਹੈ। ਸੋ ਸਾਧ ਸੰਗਤ ਜੀ, ਸਵੇਰੇ ਜਾਂ ਸ਼ਾਮ ਸਮੇਂ ਤੁਸੀਂ ਇਸ਼ਨਾਨ ਕਰੋ, ਪਾਣੀ ਨੂੰ ਬਿਲਕੁਲ ਠੰਡਾ ਨਾ ਰੱਖੋ। ਸਰੀਰ ਦੇ ਦਰਦ ਲਈ ਅੰਮ੍ਰਿਤ ਵਾਂਗ ਹੁੰਦਾ ਹੈ, ਜੋ ਸਾਡੇ ਗੋਡਿਆਂ ਤੇ ਕਮਰ ਦੇ ਦਰਦ ਨੂੰ ਦੂਰ ਕਰ ਦੇਵੇਗਾ ਤੇ ਸੇਕ ਲਈ ਫਾਇਦੇਮੰਦ ਸਾਬਿਤ ਹੋਵੇਗਾ। ਇਹ ਗੁਣਗੁਣਾ ਪਾਣੀ ਸਰੀਰ ਦੀ ਅਕੜ ਨੂੰ ਖਤਮ ਕਰ ਦਿੰਦਾ ਹੈ ਤੇ ਮਾਸਪੇਸ਼ੀਆਂ ਨੂੰ ਆਰਾਮ ਦਿੰਦਾ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਤੁਸੀਂ ਗੁਣਗੁਣੇ ਪਾਣੀ ਨਾਲ ਇਸ਼ਨਾਨ ਕਰਦੇ ਹੋ, ਤੁਹਾਡੇ ਸਰੀਰ ਦੇ ਰੋਮ ਖੁੱਲ੍ਹ ਜਾਣਗੇ, ਜਿਸ ਨਾਲ ਸਰੀਰ ਵਿੱਚ ਜੰਮੀ ਹੋਈ ਗੰਦਗੀ ਬਾਹਰ ਨਿਕਲ ਜਾਵੇਗੀ। ਇਹ ਨਾ ਸਿਰਫ ਸਰੀਰਕ ਸਿਹਤ ਲਈ ਚੰਗਾ ਹੈ, ਸਗੋਂ ਸਾਡੇ ਮਨ ਨੂੰ ਤਾਜ਼ਗੀ ਦਿੰਦਾ ਹੈ। ਸਾਧ ਸੰਗਤ ਜੀ, ਸਾਡੇ ਆਯੁਰਵੇਦ ਵਿੱਚ ਗੁਣਗੁਣੇ ਪਾਣੀ ਨੂੰ ਸਿਹਤ ਦਾ ਖਜ਼ਾਨਾ ਮੰਨਿਆ ਗਿਆ ਹੈ। ਇਸ ਲਈ ਹਰ ਰੋਜ਼ ਗੁਣਗੁਣੇ ਪਾਣੀ ਨਾਲ ਸਰੀਰ ਦੀ ਸਫਾਈ ਜ਼ਰੂਰ ਕਰਨੀ ਹੈ। ਤਾਂ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਜਪਣਾ ਹੈ, ਸਵੇਰ ਦੀ ਧੁੱਪ ਲੈਣੀ ਹੈ, ਗੁਣਗੁਣੇ ਪਾਣੀ ਨਾਲ ਸਰੀਰ ਦੀ ਸਫਾਈ ਕਰਨੀ ਹੈ। ਇਹ ਗੱਲਾਂ ਤੁਹਾਨੂੰ ਸੁਣਨ ਨੂੰ ਭਾਵੇਂ ਛੋਟੀਆਂ ਲੱਗਦੀਆਂ ਹੋਣ, ਪਰ ਇਸ ਦਾ ਅਸਰ ਬੇਅੰਤ ਹੈ।
ਇਹ ਕੰਮ ਸਿਰਫ ਸਰੀਰ ਦੇ ਦਰਦ ਨੂੰ ਹੀ ਨਹੀਂ, ਸਗੋਂ ਮਨ ਦੀਆਂ ਚਿੰਤਾਵਾਂ ਤੇ ਤਣਾਅ, ਨਕਾਰਾਤਮਕਤਾ ਨੂੰ ਦੂਰ ਕਰਦੇ ਹਨ। ਜਦੋਂ ਤੁਸੀਂ ਇਹਨਾਂ ਤਿੰਨਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣਾਓਗੇ ਤਾਂ ਫਿਰ ਵੇਖਿਓ ਤੁਹਾਡਾ ਸਰੀਰ ਹੌਲਾ ਹੋ ਜਾਵੇਗਾ, ਮਨ ਸ਼ਾਂਤ ਹੋ ਜਾਵੇਗਾ, ਘਰ ਵਿੱਚ ਖੁਸ਼ਹਾਲੀ ਵਸ ਜਾਵੇਗੀ। ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਹੈ ਸਾਦਗੀ ਅਤੇ ਸ਼ਰਧਾ ਨਾਲ ਜੀਵਨ ਜਿਉਣਾ ਚਾਹੀਦਾ ਹੈ ਤੇ ਹਰ ਦੁੱਖ ਦੂਰ ਹੋ ਜਾਵੇਗਾ। ਸੋ ਅੱਜ ਤੋਂ ਹੀ ਆਪਾਂ ਇਹਨਾਂ ਤਿੰਨਾਂ ਹੀ ਤਰੀਕਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਤੇ ਖੁਸ਼ਹਾਲੀ ਵਾਲਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।